ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਅੱਜ ਜਿਹੜਾ ਇੱਥੋਂ ਦਾ ਹਲਕਾ ਇੰਚਾਰਜ ਹੈ ਅਜਨਾਲੇ ਦਾ ਅਮਰਪਾਲ ਸਿੰਘ ਬੋਨੀ ਤੇ ਜਿਹੜਾ ਤਰਨਜੀਤ ਸਿੰਘ ਸੰਧੂ, ਜਿਹਨੂੰ ਬੀਜੇਪੀ ਨੇ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਆ, ਉਹਦਾ ਨਗਰ ਥੋਬੇ ਦੇ ਵਿੱਚ ਡਟਵਾਂ ਵਿਰੋਧ ਕੀਤਾ ਗਿਆ ਏ। ਬੀਜੇਪੀ ਸਰਕਾਰ ਦਾ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ। ਆਪਣੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਗੱਲਾਂ ਨਾ ਸੁਣਨ ਵਾਲੀ ਮੋਦੀ ਸਰਕਾਰ ਦਾ ਆਹ ਪਿੰਡਾਂ ਵਿੱਚ ਡਟਵਾਂ ਵਿਰੋਧ ਹੋ ਰਿਹਾ ਏ। ਪਿੰਡਾਂ ਵਿੱਚ ਡਟਵਾਂ ਵਿਰੋਧ ਮੋਦੀ ਸਰਕਾਰ ਦੇ ਲਾਣੇ ਦਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਤੁਹਾਨੂੰ ਚੇਤਾ ਆ ਗਿਆ, ਕਿਸਾਨ ਮਰੇ 370 ਉੱਥੇ, 350 ਕਿਸਾਨ ਮਰ ਗਏ। ਅੱਜ ਤੁਹਾਨੂੰ ਚੇਤਾ ਆ ਗਿਆ ਪਿੰਡਾਂ 'ਚ। ਓਏ ਲੱਖ ਲਾਹਨਤ ਤੁਹਾਡੀ ਓਏ, ਓਏ ਲੱਖ ਲਾਹਨਤ ਓਏ, ਓਏ ਫਿੱਟੇ ਮੂੰਹ ਤੁਹਾਡਾ, ਓਏ ਅਕਾਲੀ। ਓਏ ਆਪਣੇ ਆਪ ਨੂੰ, ਓਏ ਆਪਣੇ ਆਪ ਨੂੰ ਅਕਾਲੀ ਦਿਖਾਉਂਦੇ। ਓ ਪੱਗ ਬੱਧੀ ਸਿਰ ਤੇ, ਪੱਗ ਬੱਧੀ ਸਿਰ ਤੇ। ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲੱਖ ਲਾਹਨਤ ਓਏ, ਓ ਪੱਗਾਂ ਬੱਧੀਆਂ ਸਿਰ ਤੇ ਓਏ। ਓਏ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ।
ਵਿਰੋਧ ਕੀਤਾ ਜਾ ਰਿਹਾ।
ਅੱਜ ਜਿਹੜੀ ਬੀਜੇਪੀ ਸਰਕਾਰ ਹੈ, ਜਿਹਨੂੰ ਅੱਜ ਸੱਤਾ ਦੇ ਵਿੱਚ ਆਉਣ ਲਈ ਫੇਰ ਉਸੇ ਤਰ੍ਹਾਂ ਹੀ ਵੋਟਾਂ ਲੈਣ ਵਾਸਤੇ ਪਿੰਡਾਂ ਦੇ ਵਿੱਚ ਆ ਰਹੀ ਆ। ਸੰਯੁਕਤ ਮੋਰਚੇ ਦੀ ਕਾਲ ਆ ਕਿ ਜਿਹੜਾ ਸਾਨੂੰ ਉਹਨਾਂ ਸੜਕਾਂ ਤੇ ਰੋਲਿਆ, ਜਿਹੜੀ ਸਾਡੀ ਗੱਲ ਨਹੀਂ ਸੁਣਦੇ, ਅਣਸੁਣੀਆਂ ਗੱਲਾਂ ਕਰਦੇ ਨੇ, ਅੱਜ ਉਹਨਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਆਪਾਂ ਰੋਕਾਂਗੇ। ਅੱਜ ਇਹ ਰੋਡ ਸ਼ੋਅ ਕਰਨ ਵਾਸਤੇ ਜਾ ਰਹੇ ਨੇ, ਇਹਨਾਂ ਦਾ ਪੂਰਨ ਜ਼ੋਰ ਡਟ ਕੇ ਵਿਰੋਧ ਕਰਾਂਗੇ। ਜਦੋਂ ਇਹ ਪਿੰਡਾਂ ਵਿੱਚ ਆਉਣਗੇ, ਪਿੰਡਾਂ ਵਿੱਚ ਵੀ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਕਿਸੇ ਪਿੰਡ ਦੇ ਵਿੱਚ ਇਹਨਾਂ ਨੂੰ ਵੜਨ ਦਿੱਤਾ ਨਹੀਂ ਜਾਊਗਾ ਜੀ।